ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੰਨੇ ਢੇਰ ਸਾਰੇ ਡਰੱਮ ਲੈ ਕੇ ਆਏ ਆ, ਕੁਛ ਹਲੇ ਉਧਰਲੀ ਸਾਈਡ ਵੀ ਪਏ ਆ ਤੇ ਕੁਛ ਹਜੇ ਥੱਲੇ ਵਿਹੜੇ 'ਚ ਵੀ ਪਏ ਆ। ਇਹਨਾਂ ਵਿੱਚ ਆਪਾਂ ਲਗਾਵਾਂਗੇ ਇਹ ਸਾਰੇ ਹੀ ਜਿਹੜੇ ਫਲਾਂ ਵਾਲੇ ਬੂਟੇ ਆ, ਤਾਂ ਕਿ ਇਹਨਾਂ ਦੀ ਜਿਹੜੀ ਗਰੋਥ ਆ ਵਧੀਆ ਤਰੀਕੇ ਨਾਲ ਚੱਲ ਸਕੇ। ਤੇ ਅੱਜ ਮੌਸਮ ਵੀ ਬਹੁਤ ਵਧੀਆ ਆ, ਠੰਡਾ ਵਾ, ਤੇ ਠੰਡੇ ਮੌਸਮ ਦੇ ਵਿੱਚ ਜਿਹੜੇ ਰਿਪੋਰਟਿੰਗ ਕਰਨੀ ਉਹ ਸਭ ਤੋਂ ਵਧੀਆ ਹੁੰਦੀ ਹੈ, ਗਮਲਿਆਂ ਨੂੰ ਰਿਪੋਰਟ ਕਰਨਾ। ਤੇ ਕਰਦੇ ਆਪਾਂ ਸਟਾਰਟ। ਨਾਲੇ ਤੁਹਾਨੂੰ ਮਿੱਟੀ ਬਣਾਉਣ ਦਾ ਤਰੀਕਾ ਦੱਸਦੇ ਆ, ਆਸਾਨ ਤਰੀਕਾ, ਬਿਲਕੁਲ ਫ੍ਰੀ ਦੇ ਵਿੱਚ, ਕੋਈ ਖਰਚਾ ਨਹੀਂ ਆਊਗਾ ਤੁਹਾਡਾ। ਤੁਸੀਂ ਘਰ ਦੇ ਵਿੱਚ ਹੀ ਆਪਣੀ ਮਿੱਟੀ ਜਿਹੜੀ ਤਿਆਰ ਕਰ ਸਕੋਗੇ। ਅੱਧੇ ਅੱਧੇ ਡਰੱਮ ਨਾ ਮੈਂ ਮਿੱਟੀ ਦੇ ਥੱਲਿਓਂ ਭਰ ਕੇ ਲਿਆਈ ਆ। ਇਹਦੇ ਵਿੱਚ ਲਗਭਗ ਮੈਂ ਸੱਠ ਪਰਸੈਂਟ ਜਿਹੜੀ ਪੱਤੇ ਤੇ ਗੋਬਰ ਦੀ ਖਾਦ ਮਿਕਸ ਕਰਕੇ ਪਾ ਕੇ ਲਿਆਈ ਆ। ਹੋਰ ਇਹਦੇ ਵਿੱਚ ਮੈਂ ਕੁਛ ਨਹੀਂ ਪਾਇਆ। ਮੈਂ ਤੁਹਾਨੂੰ ਆਸਾਨ ਤਰੀਕਾ ਬਿਲਕੁਲ ਦੱਸ ਰਹੀ ਹਾਂ। ਜਿਨ੍ਹਾਂ ਮੇਰੀਆਂ ਭੈਣਾਂ ਕੋਲ ਗੋਬਰ ਦੀ ਖਾਦ ਪਿੰਡਾਂ 'ਚ ਆਮ ਹੀ ਮਿਲ ਜਾਂਦੀ ਆ, ਜੇ ਤੁਹਾਨੂੰ ਨਹੀਂ ਮਿਲਦੀ ਤਾਂ ਤੁਸੀਂ ਗਲੇ ਸੜੇ ਪੱਤੇ ਆਪ ਵੀ ਜਿਹੜੇ ਗਲਾ ਸਕਦੇ ਹੋ ਆਸਾਨੀ ਦੇ ਨਾਲ। ਕਿਸੇ ਡਰੱਮ ਦੇ ਵਿੱਚ ਭੇਂ ਦਿਓ ਤੁਸੀਂ, ਪਾਣੀ ਪਾ ਕੇ ਵਿੱਚ ਥੋੜ੍ਹਾ ਜਿਹਾ ਤੁਸੀਂ ਨਾ ਉਹਦੇ ਗੁੜ ਪਾ ਦਿਓ। ਉਹਦੇ ਨਾਲ ਕੀ ਹੋਊਗਾ ਕਿ ਜਿਹੜੇ ਪੱਤੇ ਆ ਨਾ ਬਹੁਤ ਛੇਤੀ ਗਲ ਜਾਣਗੇ। ਪੰਜ ਛੇ ਦਿਨ ਉਹਨੂੰ ਭਿੱਜੇ ਰਹਿਣ ਦਿਓ, ਉਸ ਤੋਂ ਬਾਅਦ ਤੁਸੀਂ ਪੱਤਿਆਂ ਨੂੰ ਕੱਢ ਕੇ ਸੁਕਾ ਲਓ। ਤੇ ਮੇਰੇ ਕੋਲ ਇੱਥੇ ਇੱਕ ਡਰੱਮ ਭਿੱਜਿਆ ਹੋਇਆ ਹੋਣਾ ਵੀ ਆ, ਮੈਂ ਤੁਹਾਨੂੰ ਦਿਖਾਉਂਦੀ ਆ। ਪਹਿਲਾਂ ਮੈਂ ਖੋਲ੍ਹ ਲਵਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਡਰੱਮ ਮੈਂ ਇੱਕ ਭਿਆ ਹੋਇਆ ਵੀ ਆ, ਮੈਂ ਕਿਸ ਤਰ੍ਹਾਂ ਭੇਨੀ ਹੁੰਦੀ ਆ। ਆਹ ਦੇਖੋ ਮੇਰਾ ਡਰੱਮ ਜੀ ਭੇਂ ਕੇ ਰੱਖਿਆ ਹੋਇਆ। ਇਸ ਤਰ੍ਹਾਂ ਇਹਦੇ ਵਿੱਚ ਮੈਂ ਨਾ ਪੱਤੇ ਤੇ ਆਹ ਨਿੰਮ ਦੀਆਂ ਟਾਹਣੀਆਂ, ਨਿੰਮ ਦੇ ਪੱਤੇ ਇਹ ਮੈਂ ਭੇਂ ਕੇ ਰੱਖੇ ਹੋਏ ਆ। ਪੰਜ ਛੇ ਦਿਨ ਹੋ ਗਏ ਇਹਨਾਂ ਨੂੰ ਭਿੱਜਿਆਂ ਨੂੰ। ਬਾਅਦ ਵਿੱਚ ਮੈਂ ਇਹਨਾਂ ਨੂੰ ਕੱਢ ਕੇ ਜਿਹੜਾ ਇਹਨਾਂ ਦਾ ਪਾਣੀ ਹੈ ਨਾ, ਉਹ ਬੂਟਿਆਂ ਦੇ ਵਿੱਚ ਵੀਹ ਲੀਟਰ ਦੀ ਪਾਣੀ ਦੀ ਬਾਲਟੀ ਲੈ ਕੇ ਇੱਕ ਲੀਟਰ ਵਿੱਚ ਮੈਂ ਇਹ ਵਾਲਾ ਪਾਣੀ ਪਾ ਕੇ ਮੈਂ ਬੂਟਿਆਂ ਨੂੰ ਪਾ ਦੇਣਾ ਤੇ ਜਿਹੜੇ ਪੱਤੇ ਹੋਏ ਉਹਨਾਂ ਨੂੰ ਮੈਂ ਸੁਕਾ ਲੈਣਾ। ਮੈਂ ਇੱਦਾਂ ਦੇ ਡਰੱਮ ਪਤਾ ਹੀ ਨਹੀਂ ਕਿੰਨੇ ਕੁ ਭੇਏ ਹੋਏ ਆ, ਮੈਂ ਤੁਹਾਨੂੰ ਦਿਖਾਉਂਦੀ ਆ ਸਾਰੇ। ਤੁਸੀਂ ਸ਼ਾਇਦ ਕਹੋਗੇ ਵੀ ਆਪ ਕੁਛ ਹੋਰ ਵਰਤਨੇ ਉਹਦੇ ਤੇ ਦਿਖਾਉਂਦੇ ਕੁਛ ਹੋਰ ਆ। ਆਹ ਦੇਖੋ, ਇਹਦੇ ਵਿੱਚ ਗੋਬਰ ਪਿਆ ਹੋਇਆ। ਇੱਧਰ ਮੇਰੇ ਕੋਲ ਪੰਜ ਛੇ ਬਾਲਟੀਆਂ ਇੱਧਰ ਹੋਰ ਇੱਦਾਂ ਹੀ ਭੇ ਕੇ ਰੱਖੀਆਂ ਹੋਈਆਂ, ਤਾਂ ਹਜੇ ਪੰਜ ਛੇ ਬਾਲਟੀਆਂ ਵਿਹੜੇ ਵਿੱਚ ਵੀ ਪਈਆਂ। ਆਹ ਦੇਖੋ, ਆਹ ਵਾਲਾ ਹੈਗਾ ਜੀ ਨਿੰਬੂਆਂ ਦਾ ਪਾਣੀ, ਇੱਧਰ ਇਹ ਮਿਰਚਾਂ ਦਾ ਪਾਣੀ ਹੈਗਾ ਆ। ਇਹ 'ਚ ਕੀੜੇ ਤਾਂ ਥੋੜ੍ਹੇ ਬਾਹਲੇ ਪੈ ਹੀ ਜਾਂਦੇ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਕੀੜਿਆਂ ਨੇ ਡੀਕੰਪੋਜ਼ ਕਰਨਾ ਹੁੰਦਾ। ਇਹ ਮਿਰਚਾਂ ਦਾ ਪਾਣੀ ਆ ਤੇ ਨਿੰਮ ਦਾ ਪਾਣੀ ਆ ਸਪਰੇਅ ਵਾਸਤੇ। ਜਿੰਨਾ ਵੀ ਮਰੋੜੀਆ ਰੋਗ ਆਉਂਦਾ ਮਿਰਚਾਂ ਨੂੰ, ਬੈਂਗਣਾਂ ਨੂੰ, ਹੋਰ ਕਈਆਂ ਚੀਜ਼ਾਂ ਨੂੰ ਆਉਂਦਾ, ਉਹਦੇ ਵਾਸਤੇ ਇਹ ਸਭ ਤੋਂ ਵਧੀਆ ਆ ਮਿਰਚਾਂ ਦਾ ਪਾਣੀ। ਤੇ ਜੇ ਤੁਸੀਂ ਔਰਗੈਨਿਕ ਖੇਤੀ ਕਰਨੀ ਆ ਤਾਂ ਫਿਰ ਇਹ ਸਭ ਚੀਜ਼ਾਂ ਜ਼ਰੂਰੀ ਆ। ਇੱਕ ਇਹ ਦੇਖੋ, ਇਹ ਵੀ ਇੱਦਾਂ ਹੀ ਲਿਕਵਿਡ ਮੈਂ ਬਣਾ ਕੇ ਰੱਖਿਆ ਹੋਇਆ ਵਾ। ਕੋਈ ਕਿਸੇ ਚੀਜ਼ ਦਾ ਵਾ, ਕੋਈ ਕਿਸੇ ਚੀਜ਼ ਦਾ ਵਾ, ਸਾਰੇ ਕੋਈ ਚਾਵਲਾਂ ਦਾ ਪਾਣੀ ਆ, ਕੋਈ ਲੱਸੀ ਆ। ਆਹ ਲੱਸੀ ਦਾ ਆ, ਦੇਖੋ ਤੁਸੀਂ, ਇਹਨੂੰ ਦੋ ਸਾਲ ਹੋ ਗਏ ਆ ਬਣੇ ਨੂੰ ਤੇ ਹਜੇ ਵੀ ਇਹ ਮੇਰੇ ਕੋਲ ਲਗਭਗ ਛੇ ਸੱਤ ਲੀਟਰ ਪਿਆ ਵਾ, ਤਾਂ ਆਹ ਸਾਲ ਮੇਰਾ ਇਹਦੇ ਨਾਲ ਨਿਕਲ ਜਾਣਾ ਵਾ। ਇਹਦੇ ਨਾਲ ਵੀ ਬਹੁਤ ਸਾਰੇ ਕੀਟ ਪਤੰਗੇ ਜਿਹੜੇ ਉਹ ਵੀ ਮਰ ਜਾਂਦੇ ਆ ਤੇ ਮਰੋੜੀਆ ਰੋਗ ਵੀ ਨਹੀਂ ਆਉਣ ਦਿੰਦਾ ਇਹ। ਇਹ ਆਪਣੇ ਡਰੈਗਨ ਦੇ ਬੂਟੇ ਇੱਧਰ, ਮੈਂ ਤੁਹਾਨੂੰ ਜਿਹੜੀ ਵੀ ਚੀਜ਼ ਦੱਸਦੀ ਹਾਂ, ਉਹਦੇ ਵਿੱਚ ਮੈਂ ਖੁਦ ਉਹਨਾਂ ਨੂੰ ਵਰਤਦੀ ਹਾਂ, ਇਹ ਨਹੀਂ ਵੀ ਸਿਰਫ ਵੀਡੀਓ ਬਣਾਉਣ ਵਾਸਤੇ। ਤੇ ਇਹ ਮੈਂ ਸਾਰੇ ਹੀ ਡਰੱਮ ਜਿਹੜੇ ਹੁਣ ਮਿੱਟੀ ਦੇ ਭਰੂੰਗੀ। ਮਿੱਟੀ ਬਣਾਉਣ ਦਾ ਉਹੀ ਆਸਾਨ ਤਰੀਕਾ, ਸੱਠ ਪਰਸੈਂਟ ਪੱਤਿਆਂ ਦੀ ਖਾਦ ਮਿਕਸ ਗੋਬਰ ਖਾਦ ਮੈਂ ਕਰ ਲਈ ਆ, ਕਿਉਂਕਿ ਹੁਣ ਮੈਨੂੰ ਫਿਰ ਸਾਰੀ ਢੇਰੀ ਕਰਨੀ ਪੈਣੀ ਕੱਲੀ ਕੱਲੀ ਚੀਜ਼ ਦੱਸਣ ਵਾਸਤੇ। ਮੈਂ ਆਪਾਂ ਤੁਹਾਨੂੰ ਦੱਸ ਦਿੱਤੀ ਆ। ਇਹਦੇ ਵਿੱਚ ਮੈਂ ਸੱਠ ਪਰਸੈਂਟ ਮਿੱਟੀ, ਸੌਰੀ, ਸੱਠ ਪਰਸੈਂਟ ਪੱਤਿਆਂ ਦੀ ਖਾਦ ਤੇ ਗੋਬਰ ਦੀ ਖਾਦ ਪਾ ਲਈ ਆ। ਬਾਕੀ ਜਿਹੜੀ ਵਿੱਚ ਮੈਂ ਸਿੰਪਲ ਮਿੱਟੀ ਆ, ਉਹ ਮਿਕਸ ਕਰ ਲਈ ਆ। ਜਿਹੜੀ ਰੇਤਾ ਵਾ, ਸਾਡੇ ਇੱਥੇ ਬੇਟ ਦੀ ਮਿੱਟੀ ਨਹੀਂ ਹੈਗੀ, ਚੀਕਣੀ ਮਿੱਟੀ ਨਹੀਂ ਹੈਗੀ, ਇਸ ਕਰਕੇ ਸਾਨੂੰ ਚੀਕਣੀ ਮਿੱਟੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਤੇ ਨਾ ਅਸੀਂ ਵਿੱਚ ਕੋਈ ਇਹਦੇ ਰੇਤਾ ਪਾਉਂਦੇ ਆ, ਨਾ ਸੈਂਡ ਸੁੰਡ, ਕੁਛ ਨਹੀਂ ਪਾਈਦੀ। ਸਿੰਪਲ ਮਿੱਟੀ ਆ ਜੋ ਘਰ ਦੇ ਵਿੱਚ ਹੁੰਦੀ ਆ। ਤੇ ਤੁਸੀਂ ਬੂਟਿਆਂ ਦੀ ਗਰੋਥ ਦੇਖ ਸਕਦੇ ਹੋ, ਕਿੰਨੂ ਲੱਗੇ ਹੋਏ ਦੇਖ ਸਕਦੇ ਹੋ, ਕਿਉਂਕਿ ਇਸ ਵਾਰ ਨਾ ਕਿੰਨੂ ਬਹੁਤ ਘੱਟ ਲੱਗੇ ਆ, ਕਿਉਂਕਿ ਬਾਲਟੀਆਂ ਛੋਟੀਆਂ ਸੀ ਆਪਣੀਆਂ ਇਸ ਤਰ੍ਹਾਂ। ਤੇ ਫਲਾਂ ਵਾਲੇ ਬੂਟਿਆਂ ਨੂੰ ਜਿਹੜੇ ਵੱਡੇ ਡਰੱਮ ਚਾਹੀਦੇ ਹੁੰਦੇ, ਤਾਂ ਹੀ ਇਹਨਾਂ ਨੂੰ ਫਲ ਜਿਹੜਾ ਵਧੀਆ ਲੱਗਦਾ ਆ। ਤੇ ਹੁਣ ਆਹ ਸਾਲ ਤਾਂ ਚਲੋ ਬੀਤ ਗਿਆ ਤੇ ਹੁਣ ਕੁਛ ਕਰ ਨਹੀਂ ਸਕਦੇ ਆਪਾਂ, ਲੇਕਿਨ ਆਉਂਦੇ ਸਾਲ ਦਾ ਜਿਹੜਾ ਫਲ ਲੈਣ ਵਾਸਤੇ, ਉਹਨਾਂ ਵਾਸਤੇ ਇਹ ਮੈਂ ਸਾਰੇ ਲਗਭਗ ਮੈਨੂੰ ਲੱਗਦਾ ਪੱਚੀ ਜਾਂ ਤੀਹ ਡਰੱਮ ਹੋਣੇ ਆ ਲੈ ਕੇ ਆਈ। ਕੁਛ ਇੱਥੇ ਪਏ ਆ, ਕੁਛ ਉੱਧਰਲੀ ਸਾਈਡ ਪਏ ਆ, ਕੁਛ ਹਜੇ ਵਿਹੜੇ 'ਚ ਪਏ ਆ, ਉਹ ਚੜਾਏ ਨਹੀਂ ਮੈਂ ਹਲੇ, ਕਿਉਂਕਿ ਉਹਨਾਂ ਦੀ ਜਿਹੜੀ ਮਿੱਟੀ ਭਰਨ ਵਾਲੀ ਸੀਗੀ। ਤੇ ਹੁਣ ਮੈਂ ਇਹਨਾਂ ਸਾਰਿਆਂ ਨੂੰ ਬਸ ਬਦਲਣ ਦੀ ਤਾਂ ਮੇਰੇ ਕੋਲ ਵੀਡੀਓ ਨਹੀਂ ਬਣਾਈ ਜਾਣੀ, ਕਿਉਂਕਿ ਮੈਂ ਆਪ ਹੀ ਵੀਡੀਓ ਬਣਾਉਂਦੀ ਆ, ਫਿਰ ਹੱਥ ਲਿਬੜੇ ਹੁੰਦੇ ਆ, ਇਸ ਕਰਕੇ ਬਾਰ-ਬਾਰ ਫੋਨ ਨਹੀਂ ਚੱਕਿਆ ਜਾਂਦਾ। ਤੇ ਹੁਣ ਮੈਂ ਸਾਰਿਆਂ ਨੂੰ ਇਹਨਾਂ ਨੂੰ ਪਹਿਲਾਂ ਬਦਲ ਲਵਾਂ। ਆਹ ਮੈਂ ਇੱਕ ਗਮਲਾ ਬਦਲਿਆ ਸੀ ਕੱਲ੍ਹ। ਬਸ ਇਸ ਤਰ੍ਹਾਂ ਮਿੱਟੀ ਦੇ ਮੈਂ ਭਰ ਕੇ ਤੇ ਫਿਰ ਜ਼ਰੂਰਤ ਨਹੀਂ ਪੈਣੀ ਆਪਾਂ ਨੂੰ, ਫਿਰ ਮਤਲਬ ਪੂਰੀ ਜ਼ਿੰਦਗੀ ਜਿਹੜੀ ਬੂਟੇ ਦੀ ਇਹਦੇ ਵਿੱਚ ਨਿਕਲ ਜਾਣੀ ਆ। ਤੇ ਬੇਰੀ ਦਾ ਬੂਟਾ ਮੈਂ ਪਹਿਲਾਂ ਹੀ ਲਾ ਦਿੱਤਾ ਸੀ ਉਹਦੇ ਵਿੱਚ, ਪਰ ਤੁਸੀਂ ਦੇਖ ਸਕਦੇ ਹੋ ਉਹਨੂੰ ਫਲਾਵਰਿੰਗ ਵੀ ਜਿਹੜੀ ਆ ਗਈ ਆ ਤੇ ਥੋੜ੍ਹਾ ਥੋੜ੍ਹਾ ਤੇਲਾ ਵੀ ਪਿਆ ਹੋਇਆ, ਤੇ ਉਹਨੂੰ ਹੁਣ ਸਪਰੇਅ ਵੀ ਕਰਨੀ ਪੈਣੀ ਆ। ਉਹੀ ਮਿਰਚਾਂ ਦੀ ਜਿਹੜਾ ਪਾਣੀ ਆ, ਉਹਦੀ ਸਪਰੇਅ ਮੈਂ ਕਰ ਦੇਣੀ ਆ। ਕੁਛ ਵੀ ਹੋਰ ਜ਼ਰੂਰਤ ਤੁਹਾਨੂੰ ਨਹੀਂ ਹੈਗੀ ਵਰਤਣ ਦੀ, ਜੇ ਤੁਸੀਂ ਮਿਰਚਾਂ ਦਾ ਪਾਣੀ ਬਣਾ ਕੇ ਰੱਖਦੇ ਹੋ ਤਾਂ। ਜੇ ਉਹਨੂੰ ਹੋਰ ਵੀ ਜ਼ਿਆਦਾ ਤੁਸੀਂ ਤੇਜ਼ ਕਰਨਾ ਆ, ਲਸਣ ਪਾ ਦਿਓ ਵਿੱਚ, ਅਦਰਕ ਪਾ ਦਿਓ ਤੇ ਇੱਕ ਜਿਹੜੀ ਭੰਗ ਆਮ ਹੀ ਆਪਾਂ ਨੂੰ ਰੋਡ ਸਾਈਡ ਤੋਂ ਮਿਲ ਜਾਂਦੀ ਆ, ਉਹ ਪਾ ਦਿਓ ਤੇ ਵਿੱਚ ਅੱਕ ਪਾ ਦਿਓ। ਤੁਸੀਂ ਇਹਨਾਂ ਸਾਰਿਆਂ ਦਾ ਪਾਣੀ ਤੁਸੀਂ ਬਣਾ ਕੇ ਰੱਖ ਲਓ। ਤੇ ਪ੍ਰਤੀ ਵੀਹ ਲੀਟਰ ਦਾ ਪੰਪ ਆ, ਕਿਉਂਕਿ ਮੇਰੇ ਕੋਲ ਤਾਂ ਉਹੀ ਪੰਪ ਆ, ਤੇ ਉਹਦੇ ਵਿੱਚ ਮੈਂ ਦੋ ਸੌ ਐਮ ਐਲ ਪਾ ਲੈਣੀ ਹੁੰਦੀ ਆ, ਤੇ ਮਤਲਬ ਵਧੀਆ ਆ, ਕੁਛ ਪੱਤਿਆਂ ਨੂੰ ਨੁਕਸਾਨ ਨਹੀਂ ਹੁੰਦਾ ਤੇ ਬਹੁਤ ਵਧੀਆ ਜਿਹੜਾ ਉਹਦਾ ਰਿਜ਼ਲਟ ਆਪਾਂ ਨੂੰ ਮਿਲਦਾ ਆ। ਤੇ ਹੁਣ ਮੈਂ ਕਰਦੀ ਹਾਂ ਸਟਾਰਟ। ਪਹਿਲਾਂ ਮੈਂ ਸਾਰੇ ਇਹ ਗਮਲੇ ਡਰੱਮ ਬਦਲ ਲਵਾਂ, ਕਿਉਂਕਿ ਮੈਨੂੰ ਦੋ ਘੰਟੇ ਲਗਭਗ ਲੱਗ ਜਾਣੇ ਆ ਇਹ ਬਦਲਣ ਨੂੰ ਅੱਜ। ਤੇ ਇਸ ਕਰਕੇ ਖੇਤ ਅੱਜ ਨਹੀਂ ਜਾਇਆ ਜਾਣਾ, ਤੇ ਖੇਤ ਆਪਾਂ ਕੱਲ੍ਹ ਨੂੰ ਤੁਹਾਡੇ ਨਾਲ ਲਸਣ ਲਗਾਉਣ ਦੀ ਵੀਡੀਓ ਜਿਹੜੀ ਉਹ ਸ਼ੇਅਰ ਕਰਾਂਗੇ। ਡਰੰਮਾਂ ਦੀ ਜੀ ਮੈਂ ਬਦਲੀ ਕਰ ਦਿੱਤੀ ਆ। ਛੇ ਡਰੰਮ ਮੇਰੇ ਕੋਲ ਬਦਲ ਹੋਏ, ਕਿਉਂਕਿ ਮਿੱਟੀ ਲੈ ਕੇ ਆਣੀ ਪੈਂਦੀ ਆ ਥੱਲਿਓਂ, ਮਿੱਟੀ ਘੱਟ ਗਈ ਸੀ। ਉਸ ਤੋਂ ਬਾਅਦ ਫਿਰ ਮੈਂ ਦੋ ਡਰੰਮਾਂ ਦੀ ਮਿੱਟੀ ਬਾਅਦ ਵਿੱਚ ਫੇਰ ਲੈ ਕੇ ਆਈ। ਇਹ ਡਰੰਮ ਹੈਗੇ ਆ ਜੀ ਪੰਜਾਹ ਲੀਟਰ ਦੇ ਆ, ਕਿਉਂਕਿ ਇਹਨਾਂ 'ਚ ਮਿੱਟੀ ਕਾਫੀ ਪੈ ਜਾਂਦੀ ਆ। ਤੇ ਹੁਣ ਆਪਾਂ ਜਦੋਂ ਇੱਕ ਵਾਰੀ ਇਹਦੇ ਵਿੱਚ ਬੂਟੇ ਲਗਾ ਦਿੱਤੇ ਆ ਨਾ, ਫਿਰ ਆਪਣਾ ਕਾਫੀ ਟਾਈਮ ਜਿਹੜਾ ਨਿਕਲ ਜਾਣਾ। ਫਿਰ ਤਾਂ ਸਭ ਬਸ ਆਪਾਂ ਇੱਕ ਇਹਨਾਂ ਦੀ ਜਿਹੜੀ ਆ ਰੂਟ ਪ੍ਰੂਨਿੰਗ ਆ, ਉਹੀ ਕਰਨੀ ਪੈਣੀ ਆ। ਬਾਕੀ ਤਾਂ ਹੋਰ ਆਪਾਂ ਹੁਣ ਕੁਛ ਇਹਦੋਂ ਵੱਡੇ ਡਰੰਮ ਛੱਤ 'ਤੇ ਰੱਖ ਹੀ ਨਹੀਂ ਸਕਦੇ।
ਕਿਉਂਕਿ ਫਿਰ weight ਬਹੁਤ ਹੋ ਜਾਣਾ। ਇੱਕ ਆਹ ਵਾਲਾ ਜੀ ਮੇਰੇ ਕੋਲ ਬੂਟਾ ਆ, ਨਿੰਬੂ ਵੈਰਾਈਟੀ ਦਾ ਹੀ ਆ ਇਹ। ਇਹ ਨਹੀਂ ਪਤਾ ਵੀ ਇਹ ਮਾਲਟਾ ਵਾ, ਮਸੰਮੀ ਆ ਜਾਂ ਇੱਕ ਗਲਗਲ ਹੁੰਦੀ ਵੱਡਾ ਨਿੰਬੂ। ਇਹਦੇ ਪੱਤੇ ਦੇਖ ਕੇ ਤੁਸੀਂ ਕਮੈਂਟ ਕਰਿਓ ਵੀ ਜੇ ਕਿਸੇ ਨੂੰ ਪਤਾ ਹੋਵੇ। ਤਿੰਨ ਮੈਂ ਇਹ ਡਰੱਮ ਬਦਲੇ ਆ, ਦੋ ਮੈਂ ਇੱਧਰ ਬਦਲ ਦਿੱਤੇ, ਇੱਕ ਅਮਰੂਦ ਵਾਲਾ ਬਦਲਿਆ, ਇੱਕ ਉੱਧਰ ਕਿੰਨੂ ਵਾਲਾ ਬਦਲਿਆ। ਤੇ ਬਾਕੀ ਮੈਂ ਕੁਛ ਆਹ ਫਲੀਆਂ ਲਗਾਤੀਆਂ ਇੱਧਰ, ਕੁਛ ਸਰਦੀਆਂ ਵਾਲੇ ਕਰੇਲੇ ਆ, ਕੁਛ ਫਲੀਆਂ। ਜਿਹੜੀਆਂ ਬਾਲਟੀਆਂ ਖਾਲੀ ਹੋਈਆਂ ਸੀ ਨਾ ਬੂਟਿਆਂ ਵਾਲੀਆਂ, ਫਲਾਂ ਵਾਲੇ ਬੂਟਿਆਂ ਵਾਲੀਆਂ, ਉਹਨਾਂ ਦੇ ਵਿੱਚ ਮੈਂ ਇਹ ਫਲੀਆਂ ਲਗਾਤੀਆਂ। ਪਹਿਲਾਂ ਇਹਦੇ ਵਿੱਚ ਉਹੀ ਬੂਟੇ ਸੀ ਕਿੰਨੂਆਂ ਦੇ ਜਿਹੜੇ ਆਪਾਂ ਡਰਮਾਂ 'ਚ ਲਗਾਏ ਆ, ਤੇ ਇਹਨਾਂ 'ਚ ਹੁਣ ਮੈਂ ਫਲੀਆਂ ਲਗਾ ਕੇ ਪਾਣੀ ਦੇ ਦਿੱਤਾ ਇਹਨਾਂ ਨੂੰ। ਤੇ ਬਹੁਤ ਛੇਤੀ ਹੁਣ ਇਹ ਲਗਭਗ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਫਲੀਆਂ ਜਿਹੜੀਆਂ ਆਪਣੇ ਲੱਗ ਆਉਣਗੀਆਂ, ਕਿਉਂਕਿ ਪਹਿਲਾਂ ਹੀ ਮੈਂ ਪਨੀਰੀ ਤਿਆਰ ਕੀਤੀ ਹੋਈ ਸੀਗੀ, ਉੱਦਾਂ ਹੀ ਪੱਟ ਕੇ ਮੈਂ ਤੇ ਫਿਰ ਮੈਂ ਗਮਲਿਆਂ ਦੇ ਵਿੱਚ ਇਹਨਾਂ ਨੂੰ ਇੱਧਰ ਲਗਾ ਦਿੱਤਾ। ਇੱਧਰ ਆਪਣੀਆਂ ਭਿੰਡੀਆਂ ਆ ਤੇ ਬੂਟੇ ਤਾਂ ਤੁਸੀਂ ਦੇਖ ਸਕਦੇ ਹੋ, ਬੂਟਿਆਂ ਦੀ ਗਰੋਥ ਬਹੁਤ ਵਧੀਆ ਚੱਲ ਰਹੀ ਆ ਪਹਿਲਾਂ ਹੀ ਬਾਲਟੀਆਂ ਦੇ ਵਿੱਚ। ਪਰ ਮੈਂ ਤੁਹਾਨੂੰ ਜੜ੍ਹਾਂ ਨਹੀਂ ਦਿਖਾ ਸਕੀ ਕਿਉਂਕਿ ਹੱਥ ਲਿਬੜੇ ਹੁੰਦੇ ਮਿੱਟੀ ਨਾਲ, ਤੇ ਜੜ੍ਹਾਂ ਜਿਹੜੀਆਂ ਬਾਲਟੀਆਂ ਦੇ ਬਿਲਕੁਲ ਨਾ ਥੱਲੇ ਤੱਕ ਆ ਚੁੱਕੀਆਂ ਸੀ। ਮਤਲਬ ਤਿੰਨ ਚਾਰ ਮਹੀਨੇ ਦੇ ਵਿੱਚ ਹੀ ਨਾ ਮਤਲਬ ਕਿ ਜੜ੍ਹਾਂ ਸਾਰੀਆਂ ਹੀ ਜਿਹੜੀਆਂ ਬਾਲਟੀਆਂ ਦੇ ਥੱਲੇ ਦੀ ਨਿਕਲ ਆਈਆਂ ਜਿੱਥੋਂ ਦੀ ਛੇਕ ਸੀਗੇ। ਇਸ ਕਰਕੇ ਹੁਣ ਮੈਨੂੰ ਬਦਲਣੀਆਂ ਜ਼ਰੂਰੀ ਪਈਆਂ। ਵੈਸੇ ਹੁਣ ਮੌਸਮ ਤਾਂ ਨਹੀਂ ਹੈਗਾ ਬਦਲਣ ਦਾ, ਪਰ ਕਿੰਨੂ ਤੁਸੀਂ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਆ। ਇੰਨੇ ਕਿੰਨੂ ਸਾਡੇ ਐਤਕੀ ਜ਼ਮੀਨ ਵਾਲੇ ਕਿੰਨੂਆਂ ਨੂੰ ਵੀ ਨਹੀਂ ਵਧੀਆ ਹੈਗੇ ਜਿੰਨੇ ਇੱਥੇ ਵਧੀਆ ਲੱਗੇ ਹੋਏ ਆ। ਤੇ ਇੱਧਰ ਮੈਂ ਕੁਛ ਪਨੀਰੀ ਲਗਾਈ ਹੋਈ ਆ, ਫਲੀਆਂ ਆ, ਇਹ ਲੌਂਗ ਮਿਰਚ ਵਾ ਜਿਹੜੀ ਇੱਕ ਫੁੱਟ ਵਾਲੀ ਮਿਰਚ ਹੁੰਦੀ ਆ, ਕੁਛ ਕਰੇਲੇ ਆ, ਕੁਛ ਲਾਲ ਬੀਨਸ ਆ, ਤੇ ਆਹ ਹੈਗਾ ਪੋਈ ਸਾਗ। ਤੇ ਮਤਲਬ ਮੈਂ ਆਪਣੇ ਵੈਦਰ ਦੇ ਹਿਸਾਬ ਨਾਲ ਲਗਾਈਆਂ ਵਾ ਫਲੀਆਂ। ਇੱਕ ਆਹ ਫਲੀਆਂ ਆ, ਪੰਜ ਛੇ ਵੈਰਾਈਟੀਆਂ ਆ ਮੇਰੇ ਕੋਲ ਫਲੀਆਂ ਦੀਆਂ। ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਜਿਹੜੀਆਂ ਤੁਹਾਡੇ ਇਲਾਕੇ ਦੇ ਹਿਸਾਬ ਨਾਲ ਆ ਨਾ ਬੀਜ, ਹਮੇਸ਼ਾ ਤੁਸੀਂ ਬੀਜ ਉਹੀ ਲਗਾਓ, ਕਿਉਂਕਿ ਸਾਡੇ ਫਰਾਂਸਬੀਨ ਦੀਆਂ ਫਲੀਆਂ ਹੁੰਦੀਆਂ ਜ਼ਿਆਦਾਤਰ ਸਰਦੀਆਂ ਦੇ ਵਿੱਚ, ਇੱਕ ਲਾਲ ਬੀਨਸ ਹੋ ਜਾਂਦੀ ਆ, ਇੱਕ ਲੌਂਗ ਬੀਨਸ, ਇਹ ਲਗਭਗ ਦਸੰਬਰ ਤੱਕ ਚੱਲ ਜਾਂਦੀਆਂ ਸਾਡੇ ਵੈਦਰ ਦੇ ਹਿਸਾਬ ਨਾਲ, ਜੋ ਪੰਜਾਬ ਦਾ ਵੈਦਰ ਆ। ਕਿ ਸਾਡੇ ਤਾਂ ਹਜੇ ਵੀ ਬੱਤੀ ਤੇਤੀ ਟੈਂਪਰੇਚਰ ਹੈਗਾ, ਗਰਮੀ ਦਾ ਮੌਸਮ ਆ, ਤੇ ਭਿੰਡੀਆਂ ਵੀ ਉੱਗੇ ਹੁੰਦੀਆਂ ਹਜੇ। ਪਰ ਉੱਤਰਾਖੰਡ ਵਾਲੀ ਸਾਈਡ ਇਹ ਵਾਲੀਆਂ ਫਲੀਆਂ ਹੁਣ ਨਹੀਂ ਚੱਲਣੀਆਂ। ਜਿੰਨੇ ਵੀ ਮਤਲਬ ਠੰਡੇ ਇਲਾਕੇ ਆ, ਤੁਸੀਂ ਆਪਣੇ ਇਲਾਕੇ ਦੇ ਹਿਸਾਬ ਦੇ ਨਾਲ ਬੀਜ ਲਓ ਜਦੋਂ ਵੀ ਤੁਸੀਂ ਬੀਜ ਖਰੀਦਦੇ ਹੋ। ਇਹ ਨਹੀਂ ਵੀ ਇੱਕ ਵੀਡੀਓ ਆਪਾਂ ਦੇਖੀ ਤੇ ਆਪਾਂ ਉਸੇ ਹਿਸਾਬ ਨਾਲ ਹੀ ਜਿਹੜੇ ਆ ਬੀਜ ਲੈਣ ਚੱਲ ਜਾਈਏ, ਇੱਦਾਂ ਨਹੀਂ ਹੁੰਦਾ। ਹਮੇਸ਼ਾ ਬੀਜ ਲੈਣ ਲੱਗੇ ਆਪਣੇ ਇਲਾਕੇ ਦਾ ਤੁਸੀਂ ਮੌਸਮ ਦੇਖੋ ਤੇ ਉਸ ਹਿਸਾਬ ਦੇ ਨਾਲ ਜਿਹੜੇ ਬੀਜ ਆ ਉਹ ਖਰੀਦੋ। ਤੇ ਸਾਡੇ ਹੁਣ ਭਿੰਡੀਆਂ ਦੇ ਬੂਟੇ ਦੇਖੋ ਕਿੰਨੇ ਸੋਹਣੇ ਆ, ਕਿਉਂਕਿ ਸਾਡੇ ਗਰਮੀ ਆ ਹਲੇ। ਇਹ ਲਾਲ ਭਿੰਡੀਆਂ ਲਗਾਈਆਂ ਮੈਂ ਹੁਣ, ਪੰਦਰਾਂ ਵੀਹਾਂ ਦਿਨਾਂ ਦੀਆਂ ਹੋ ਗਈਆਂ ਇਹ, ਤੇ ਲਗਭਗ ਦਸਾਂ ਦਿਨਾਂ ਤੱਕ ਇਹਨਾਂ ਨੂੰ ਜਿਹੜੀ ਭਿੰਡੀ ਉਹ ਲੱਗ ਆਉਣੀ ਆ। ਆਹ ਦੇਖੋ ਤੁਸੀਂ, ਲੱਗਣੀਆਂ ਸਟਾਰਟ ਹੋ ਗਈਆਂ, ਕਿਉਂਕਿ ਸਾਡੇ ਹਜੇ ਵੀ ਬੱਤੀ ਤੇਤੀ ਟੈਂਪਰੇਚਰ ਆ। ਇਹੀ ਉੱਤਰਾਖੰਡ ਜਿੱਦਾਂ ਹਿਮਾਚਲ 'ਚ ਤੁਸੀਂ ਲਾਓਗੇ ਤੇ ਹੁਣ ਨਹੀਂ ਚੱਲਣਗੀਆਂ। ਇਸ ਕਰਕੇ ਹਮੇਸ਼ਾ ਆਪਣਾ ਮੌਸਮ ਦੇਖੋ ਪਹਿਲਾਂ, ਉਸ ਹਿਸਾਬ ਦੇ ਨਾਲ ਜਿਹੜੇ ਫਿਰ ਬੀਜ ਆ ਤੁਸੀਂ ਖਰੀਦੋ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ, ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ।
ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਆਉਣ ਵਾਲੇ ਸਮੇਂ ਵਿੱਚ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਹੋਰ ਜਿਹੜੀਆਂ ਆਪਾਂ ਸਬਜ਼ੀਆਂ ਲਗਾਉਣੀਆਂ ਹੋਣ, ਉਹਦੀ ਤੁਹਾਡੀ ਵੀਡੀਓ ਸ਼ੇਅਰ ਜ਼ਰੂਰ ਕਰਾਂਗੇ ਤੁਹਾਡੇ ਨਾਲ, ਜਿਹੜੀਆਂ ਖੇਤ ਦੇ ਵਿੱਚ ਲਗਾਉਣੀਆਂ ਉਹ ਵੀ, ਤੇ ਜਿਹੜੀਆਂ ਛੱਤ ਉੱਤੇ ਲਗਾਉਣੀਆਂ ਉਹ ਵੀ, ਕਿਉਂਕਿ ਕੰਮ ਕਾਫੀ ਹੋ ਜਾਂਦਾ, ਕੁਛ ਛੱਤ ਦਾ ਹੁੰਦਾ, ਫਿਰ ਜ਼ਮੀਨ 'ਤੇ ਜਿਹੜੀਆਂ ਸਬਜ਼ੀਆਂ ਉਹ ਵੀ ਆਪਾਂ ਲਗਾਉਣੀਆਂ ਆ। ਤੇ ਜਿਹੜੀਆਂ ਛੱਤ 'ਤੇ ਲਗਾਉਣੀ ਉਹ ਤਾਂ ਮੈਂ ਸਿਰਫ ਵੀਡੀਓ ਵਾਸਤੇ ਲਗਾਉਂਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ। ਵੈਸੇ ਕੋਈ ਜ਼ਰੂਰਤ ਨਹੀਂ ਹੁੰਦੀ ਛੱਤ 'ਤੇ ਸਬਜ਼ੀਆਂ ਲਗਾਉਣ ਦੀ, ਕਿਉਂਕਿ ਅਸੀਂ ਜ਼ਮੀਨ 'ਤੇ ਵੀ ਲਗਾ ਲੈਂਦੇ ਹਾਂ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।